ਮਾਛੀਵਾੜਾ ਦੇ ਨੇੜਲੇ ਪਿੰਡ ਸਹਿਜੋ ਮਾਜਰਾ ਦੇ ਵਾਸੀ ਨੌਜਵਾਨ ਭੁਪਿੰਦਰ ਸਿੰਘ, ਜਿਸ ਦੀ ਅਮਰੀਕਾ ਵਿਖੇ ਸੜਕ ਹਾਦਸੇ ਵਿੱਚ ਜਾਨ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਸਹਿਜੋ ਮਾਜਰਾ ਵਾਸੀ ਹਜ਼ਾਰਾ ਸਿੰਘ ਦਾ ਇਕਲੌਤਾ ਬੇਟਾ ਭੁਪਿੰਦਰ ਸਿੰਘ ਆਪਣੇ ਚੰਗੇ ਭਵਿੱਖ ਲਈ ਅਮਰੀਕਾ ਦੇ ਕੈਲੀਫੋਰਨੀਆ ਸ਼ਹਿਰ ਵਿੱਚ ਗਿਆ ਸੀ, ਜਿੱਥੇ ਉਹ ਟਰਾਲਾ ਚਲਾਉਂਦਾ ਸੀ। ਜਦੋਂ ਉਹ ਟਰਾਲਾ ਲੈ ਕੇ ਅਮਰੀਕਾ ਦੇ 81 ਗ੍ਰੀਨੀ ਕਾਉਂਟੀ ਰੋਡ ਤੇ ਜਾ ਰਿਹਾ ਸੀ ਕਿ ਰਸਤੇ ਵਿੱਚ ਇੱਕ ਜੀਪ ਕਾਰ ਨਾਲ ਉਸ ਦੀ ਟੱਕਰ ਹੋ ਗਈ ਅਤੇ ਉਸ ਦਾ ਟਰਾਲਾ ਦਰਖਤ ਵਿੱਚ ਜਾ ਵੱਜਿਆ, ਜਿਸ ਹਾਦਸੇ ਤੋਂ ਬਾਅਦ ਟਰਾਲੇ ਨੂੰ ਅੱਗ ਲੱਗ ਗਈ, ਪਰ ਉੱਥੇ ਰੈਸਕਿਊ ਟੀਮ ਨੇ ਉਸ ਨੂੰ ਟਰਾਲੇ ਵਿੱਚੋਂ ਬਾਹਰ ਕੱਢਿਆ, ਪਰ ਉਦ ਤੱਕ ਉਸ ਦੀ ਜਾਨ ਜਾ ਚੁੱਕੀ ਸੀ। ਇਸ ਖਬਰ ਤੋਂ ਬਾਅਦ ਉਸ ਦੇ ਪਿੰਡ ਦੇ ਵਿੱਚ ਅਤੇ ਘਰ ਦੇ ਵਿੱਚ ਮਾਤਮ ਛਾ ਗਿਆ ਹੈ ਅਤੇ ਪਿੰਡ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ ਹਜ਼ਾਰਾ ਸਿੰਘ।
ਕੀ ਲੱਗਦਾ ਸੀ ਤੁਹਾਡਾ ਜੀ?
ਨਾ ਮੇਰਾ ਬੇਟਾ ਸੀ ਜੀ, ਇਹ ਭੁਪਿੰਦਰ ਸਿੰਘ।
ਕੀ ਗੱਲਬਾਤ ਹੋਈ ਹੈ ਜੀ?
ਐਕਸੀਡੈਂਟ ਹੋ ਗਿਆ ਜੀ ਉੱਥੇ ਅਮਰੀਕਾ ਦੇ ਵਿੱਚ। ਹਾਂਜੀ।
ਕਿਵੇਂ ਹੋਇਆ ਜੀ?
ਕਿਵੇਂ ਜੀ, ਮੂਹਰੇ ਗੱਡੀ ਸੀਗੀ, ਰਾਤ ਦਾ ਸਮਾਂ ਸੀ, ਥੋੜ੍ਹਾ ਹਨੇਰਾ ਸੀਗਾ ਥੋੜ੍ਹਾ ਜੀ।
ਹੂੰ। ਹੂੰ।
ਜਦੋਂ ਮੂਹਰੇ ਕੋਈ ਛੋਟੀ ਗੱਡੀ ਦਾ ਐਕਸੀਡੈਂਟ ਹੋਇਆ ਸੀਗਾ ਤਾਂ ਇਹਦਾ ਜਿਹੜਾ ਟਰਾਲਾ ਸੀ ਉਹ ਉਸ ਲਾਈਨ 'ਤੇ ਜਾ ਰਿਹਾ ਸੀਗਾ, ਇਹਦੇ ਵਾਲੀ 'ਤੇ।
ਹੂੰ। ਹੂੰ।
ਜਦੋਂ ਜਾ ਰਿਹਾ ਸੀ ਤਾਂ ਮੂਹਰੇ ਗੱਡੀ ਹਨੇਰੇ 'ਚ ਦਿਖੀ ਨਹੀਂ ਗੀ। ਜਦੋਂ ਲਾਗੇ ਆਈ ਤਾਂ ਇਹਨੇ ਇੱਕ ਲਖਤ ਬ੍ਰੇਕ ਮਾਰੇ ਤਾਂ ਉਹ ਗੱਡੀ ਲਾਈਨ ਤੋਂ ਉਤਰ ਗਈ, ਤਾਂ ਦੂਜੇ ਪਾਸੇ ਜਾ ਕੇ ਦਰੱਖਤ 'ਚ ਠੁੱਕ ਗਈ।
ਹੂੰ।
ਦਰੱਖਤ ਦਾ ਜਿਹੜਾ ਟਾਹਣਾ ਸੀ ਉਹ ਟੁੱਟ ਕੇ ਢਿੱਡ 'ਚ ਵੜ ਗਿਆ। ਫਿਰ ਉਹਦੇ ਬਾਅਦ 'ਚ ਜਿਹੜੀ ਗੱਡੀ ਨੂੰ ਅੱਗ ਲੱਗ ਗਈ।
ਕੱਢ ਲਿਆ ਸੀ ਵਿੱਚੋਂ ਜਦੋਂ ਅੱਗ ਲੱਗੀ ਜਾਂ ਵਿੱਚੇ?
ਨਹੀਂ ਜੀ, ਅੱਗ ਲੱਗੀ ਤੇ ਬਾਅਦ ਪੁਲਿਸ ਆਈ ਹੈ ਜੀ। ਫਿਰ ਬਾਅਦ 'ਚ ਪੁਲਿਸ ਆਈ। ਸਾਡਾ ਰਿਸ਼ਤੇਦਾਰ ਪਿੱਛੇ ਆ ਆ ਰਿਹਾ ਸੀਗਾ ਦੂਜੀ, ਉਹ ਵੀ ਟਰਾਲੇ 'ਤੇ ਸੀਗੇ।
ਹੂੰ।
ਦੋਹਾਂ ਨੇ ਇਕੱਠਿਆਂ ਨੇ ਰੋਟੀ ਖਾਧੀ ਹੈ, ਦੋਹੇ ਇਕੱਠੇ ਹੀ ਤੁਰੇ ਆ।
ਹੂੰ।
ਉਹਦੇ ਬਾਅਦ 'ਚ ਉਹਨੂੰ ਮੈਂ ਟੈਲੀਫੋਨ ਲਾਇਆ ਸੀਗਾ। ਉਹਦੇ ਬਾਅਦ 'ਚ ਜਦੋਂ ਐਕਸੀਡੈਂਟ ਹੋਣ ਤੋਂ ਪਹਿਲਾਂ ਹੀ 2 ਮਿੰਟ ਪਹਿਲਾਂ ਕਹਿੰਦਾ ਹਾਏ ਉਹ ਗਿਆ ਬਸ।
ਹੂੰ।
ਇੰਨੀ ਆਵਾਜ਼ ਸੁਣ ਕੇ ਉਹ ਜਦੋਂ ਇਹਦਾ ਸਭ ਕੁਛ ਨਿਕਲ ਕੇ ਗਿਰ ਗਿਆ ਸਾਰਾ ਕੁਛ, ਟੈਲੀਫੋਨ ਚੱਲਣਾ ਬੰਦ ਹੋ ਗਿਆ।
ਹੂੰ।
ਉਹ ਜਦੋਂ ਇਹਦੀ ਜਗ੍ਹਾ 'ਤੇ ਉਹ ਪਹੁੰਚਿਆ, ਜਾ ਕੇ ਦੇਖਿਆ ਤਾਂ ਉਹਨੇ ਵੀ ਪੁਲਿਸ ਨੂੰ ਟੈਲੀਫੋਨ ਕੀਤਾ, ਉਹਨੇ ਪੁਲਿਸ। ਹਾਂਜੀ।
ਵਿੱਚ ਜਿਹੜਾ ਜਦੋਂ ਮੌਕੇ 'ਤੇ ਮੌਤ ਹੋਈ ਹੈ ਜਾਂ ਕੋਈ ਕੱਢ ਲਿਆ ਸੀਗਾ ਜਾਂ ਵਿੱਚੋਂ?
ਨਹੀਂ, ਮੌਕੇ 'ਤੇ ਪਹਿਲਾਂ ਹੀ ਮੌਤ ਹੋ ਗਈ ਜੀ।
ਵਿੱਚ ਜਲਿਆ ਤਾਂ ਨਹੀਂ ਕੁਛ ਪਾਰਟ ਕੋਈ?
ਹੈਂ ਜੀ, ਪਤਾ ਨਹੀਂ ਗਾ ਕੀ ਜਲਿਆ ਕੀ ਨਹੀਂ ਹਜੇ ਤਾਂ।
ਹਾਂਜੀ।
ਉਹ ਅੱਜ ਟੈਲੀਫੋਨ ਆਇਆ ਸੀ, ਕੱਲ੍ਹ ਨੂੰ ਦੱਸਣਗੇ। ਪੁਲਿਸ ਉਸੇ ਬੰਦੇ ਨੂੰ, ਸਾਡੇ ਰਿਸ਼ਤੇਦਾਰ ਨੂੰ ਹੀ ਜਾਣ ਦਿੰਦੀ ਹੈ ਬਸ, ਹੋਰ ਕੋਈ ਜਾ ਨਹੀਂ ਸਕਦਾ।
ਅੱਛਾ ਜੀ।
ਉਹਨੂੰ ਹੀ ਜਾਣ ਦੇਣਾ ਕੱਲ੍ਹ ਨੂੰ। ਹਾਂਜੀ।
ਠੀਕ ਹੈ, ਕਿੰਨੇ ਬੱਚੇ ਨੇ ਤੁਹਾਡੇ?
ਦੋ ਹੀ ਹੈ ਜੀ, ਇੱਕ ਲੜਕਾ ਇੱਕ ਲੜਕੀ।
ਅੱਛਾ ਜੀ।
ਹੂੰ।
ਕਿੰਨਾ ਸਮਾਂ ਪਹਿਲਾਂ ਗਿਆ ਸੀਗਾ ਜੀ?
ਉਹ ਜੀ ਇੱਥੋਂ ਮੇਰੇ ਕੋਲ ਤਾਂ ਗਿਆ ਹੋਇਆ 2016 ਦਾ, ਸਪੇਨ ਵਿੱਚ ਹੀ ਸੀਗਾ, ਪੱਕੇ ਸੀਗੇ ਅਸੀਂ ਦੋਵੇਂ ਪਿਓ ਪੁੱਤ, ਮੇਰੇ ਨਾਂ 'ਤੇ ਹੀ ਗਿਆ ਸੀਗਾ ਬੱਚਿਆਂ ਦੇ ਤੌਰ 'ਤੇ।
ਹਾਂਜੀ। ਹਾਂਜੀ।
ਉਹ ਤੋਂ ਹੁਣ ਫਿਰ ਉਹ ਗਿਆ, ਹੁਣ ਗਿਆ ਸੀ, 3.5 ਸਾਲ ਹੋਏ ਆ।
ਅੱਛਾ ਜੀ।
3.5 ਸਾਲ ਇੱਥੋਂ ਮੇਰੇ ਕੋਲ ਸਪੇਨ ਤੋਂ ਚਲੇ ਗਿਆ ਸੀਗਾ।
ਹੂੰ।
ਹਾਂਜੀ, ਜਦੋਂ ਆਹ ਗੇਮ ਜਿਹੀ ਚੱਲਦੀ ਸੀਗੀ, ਉਹਦੇ ਕੋਲ ਤਾਂ ਪੇਪਰ ਸੀਗੇ, ਉਹ ਤਾਂ ਬਸ ਟਿਕਟ ਲੈ ਕੇ ਗਿਆ, ਜਦੋਂ ਮੈਕਸੀਕੋ ਜਾ ਕੇ ਬਾਰਡਰ ਟੱਪਿਆ।
ਹੂੰ। ਹੂੰ।
ਹਾਂਜੀ।
ਕੋਈ ਲਾਸਟ ਟਾਈਮ ਤੁਹਾਡੇ ਨਾਲ ਗੱਲਬਾਤ ਹੋਈ ਹੋਵੇ?
ਲਾਸਟ ਹਜੇ ਪਰਸੋਂ ਬਹੁਤ ਗੱਲਾਂ ਹੋਈਆਂ ਜੀ, 2-4 ਦਿਨ, 2 ਦਿਨ ਪਹਿਲਾਂ ਹੀ। ਹਾਂਜੀ।
ਹਾਂਜੀ।
ਹਾਂਜੀ, ਗੱਲਾਂ।
ਕੀ ਕਿਹਾ ਉਹਨਾਂ ਨੇ, ਕੀ ਦੱਸਿਆ ਕੁਛ?
ਹਾਂਜੀ, ਪਿਆਰ ਮੁਹੱਬਤ ਦੀਆਂ ਸਾਰੀਆਂ, ਇੱਥੇ ਘਰ ਲੈਣਾ, ਇੱਥੇ ਕੋਠੀ ਪਾਉਣੀ ਹੈ, ਇੱਥੇ ਇਹ ਕਰਨਾ, ਉਹ ਕਰਨਾ ਜੀ।
ਹੂੰ।
ਹਾਂਜੀ ਹਾਂਜੀ, ਬਹੁਤ ਕੁਛ, ਬਹੁਤ ਹੀ ਪਿਆਰਾ ਬੱਚਾ ਸੀ ਮੇਰਾ। ਨਾ ਕੁਛ ਅਸੀਂ ਸਾਡਾ ਪਰਿਵਾਰ ਖਾਂਦਾ ਪੀਂਦਾ, ਨਾ ਕੋਈ ਲੈਣ ਨਾ ਦੇਣ, ਨਾ ਕੋਈ ਨਸ਼ਾ ਨਹੀਂ, ਕੋਈ ਕੁਛ ਨਹੀਂ ਸਾਨੂੰ, ਸਿਰਫ ਰੱਬ ਦਾ ਨਾਮ ਲੈਣ ਵਾਲੇ। ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਪਹਿਲਾਂ ਮੈਂ 20 ਸਾਲ ਬਹਿਰੀਨ ਦੇ ਵਿੱਚ ਰਿਹਾ ਹਾਂ, ਉਹਦੇ ਬਾਅਦ 'ਚ ਹੁਣ 20 ਸਾਲ ਮੈਨੂੰ ਸਪੇਨ ਦੇ ਵਿੱਚ ਹੋ ਗਏ।
ਹੂੰ। ਹੂੰ।
ਹੁਣ ਉਹਦੇ ਬਾਅਦ 'ਚ ਮੇਰਾ ਆਪਣਾ ਲੜਕਾ, ਬਸ ਇਹ ਦੁਨੀਆ ਦੇ ਉੱਤੇ ਮੈਂ 40 ਸਾਲ ਦੇ ਵਿੱਚ ਆਹ ਕੁਛ ਖੱਟ ਲਿਆ, ਬਸ ਜੋ ਕੁਛ ਮੈਨੂੰ ਰੱਬ ਨੇ ਦਿੱਤਾ।
ਹੂੰ।
ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ 'ਤੇ ਮੈਂ ਕੀ ਕੀ ਮੰਗ ਕਰਨੀ ਹੈ? ਮੇਰੇ ਕੋਲ ਦਿੱਤਾ ਰੱਬ ਦਾ ਸਭ ਕੁਛ ਆ। ਮੈਂ ਕਿਆ ਕਰਨੇ ਆ ਕਿਸੇ ਦੇ ਪੈਸੇ? ਮੇਰੇ ਕੋਲ ਤਾਂ ਪੈਸਾ ਆਪਦਾ ਹੀ ਬਹੁਤ ਆ। ਮੈਂ ਆਪਦੀ ਬਹੁਤ ਕਮਾਈ ਕੀਤੀ ਆ, ਜੋ ਕੁਛ ਮੈਨੂੰ ਰੱਬ ਨੇ ਬਹੁਤ ਕੁਛ ਦਿੱਤਾ, ਜ਼ਮੀਨਾਂ ਜਾਇਦਾਦਾਂ। ਮੈਂ ਜਿਵੇਂ ਜ਼ੀਰੋ ਤੋਂ ਉੱਠ ਕੇ, ਜ਼ੀਰੋ, ਸਿਰਫ ਜ਼ੀਰੋ ਸੀਗਾ ਮੈਂ, ਮੇਰੇ ਕੋਲ ਕੁਛ ਨਹੀਂ ਸੀਗਾ। ਮੇਰੇ ਮਾਂ ਬਾਪ ਨੇ ਵੀ 20 ਸਾਲ ਦੀ ਕਮਾਈ ਕਰਕੇ ਮੇਰੇ ਲੱਤ ਮਾਰੀ ਆ, ਮੈਨੂੰ ਬੇਦਖਲ ਕੀਤਾ ਗਿਆ ਘਰੋਂ। ਦੂਜੇ ਪਾਸੇ ਕੋਠੀ ਆ ਮੇਰੀ ਪਿੱਛੇ, ਇੱਧਰ ਤਿੰਨ ਕਮਰੇ ਦਿੱਤੇ ਸੀ ਕੱਚੇ ਦੇ ਵਿੱਚ। ਮੈਂ ਫਿਰ ਵੀ ਆਪਣਾ ਉੱਠ ਕੇ ਸਾਰਾ ਕੁਛ 20 ਸਾਲਾਂ ਦੇ ਵਿੱਚ ਫਿਰ ਦੁਬਾਰਾ ਬਣਾਇਆ। ਪਹਿਲਾਂ 20 ਸਾਲ ਦੀ ਕਮਾਈ ਬਹਿਰੀਨ ਦੀ, ਮੈਂ ਮਿਸਤਰੀ ਦਾ ਕੰਮ ਜਾਣਦਾ ਸੀ, ਠੇਕੇਦਾਰੀ ਕਰਦਾ ਸੀਗਾ, ਬਹੁਤ ਕੁਛ ਪੈਸਾ ਬਹੁਤ ਬਣਾਇਆ ਮੈਂ। 5-7 ਕਿੱਲੇ ਜ਼ਮੀਨ ਵੀ ਮੈਂ ਰੋਡ 'ਤੇ ਲੈ ਗਿਆ, ਇੱਧਰ ਵੀ ਉੱਧਰ ਵੀ, ਦੋਵੇਂ ਪਾਸੇ ਮੋਟਰਾਂ ਲੱਗੀਆਂ, ਸਭ ਕੁਛ ਹੋਇਆ, ਸਭ ਕੁਛ, ਕੋਈ ਉਹਨੂੰ ਦਿੱਕਤ ਨਹੀਂ ਸੀ। ਗੱਡੀ 22 ਲੱਖ ਦੀ ਲੈ ਕੇ ਘਰ ਖੜ੍ਹਾਈ ਆ, ਮੋਟਰਸਾਈਕਲ ਬੁਲਟ ਅੰਦਰ ਖੜ੍ਹਾ, ਤਿੰਨ ਚਾਰ ਮੋਟਰਸਾਈਕਲ ਖੜ੍ਹੇ ਆ ਸਾਡੇ। ਕੋਈ ਦੇਣ ਲੈਣ ਦੀ ਮੈਨੂੰ ਕੋਈ ਤੰਗੀ ਨਹੀਂ ਗੀ, ਸਿਰਫ ਮੈਂ ਤਾਂ ਰੱਬ ਦੇ ਭਾਣੇ 'ਚ ਹੁਣ ਰਹਿਣਾ ਚਾਹੁੰਦਾ। ਦੋਏ ਮਾਲਕ ਤੀਵੀਂ ਆ ਬਸ, ਲੜਕੀ ਵਿਆਹੀ ਗਈ ਆ। ਹਾਂਜੀ, ਦੋ ਹੀ ਬੱਚੇ ਆ ਜੀ ਮੇਰੇ।
ਠੀਕ।
ਹਾਂਜੀ।